ਅੱਜ ਆਪਾਂ ਆਂਗਣਵਾੜੀ ਚੋਂ ਮਿਲਣ ਵਾਲੀ ਪੰਜੀਰੀ ਤੋਂ ਇਹ ਲੱਡੂ ਬਣਾ ਕੇ ਤਿਆਰ ਕਰਾਂਗੇ ਜੀ। ਬਹੁਤ ਵਧੀਆ ਲੱਡੂ ਬਣ ਕੇ ਤਿਆਰ ਹੁੰਦੇ ਨੇ। ਇਹ ਜਿਹੜੀ ਪੰਜੀਰੀ ਹੁੰਦੀ ਹੈ, ਇਹ ਬਹੁਤ ਹੀ ਹੈਲਦੀ ਹੁੰਦੀ ਹੈ ਜੀ। ਕਈ ਵਾਰੀ ਆਪਾਂ ਇਹਨੂੰ ਸੁੱਟ ਦਿੰਦੇ ਆ, ਸੋ ਆਪਾਂ ਇਹਨੂੰ ਨਾ ਸੁੱਟੀਏ, ਇਸ ਤਰੀਕੇ ਦੇ ਨਾਲ ਆਪਾਂ ਲੱਡੂ ਬਣਾ ਕੇ ਖਾਈਏ ਤੇ ਆਪਣੇ ਬੱਚਿਆਂ ਨੂੰ ਵੀ ਦੇਈਏ। ਬਹੁਤ ਵਧੀਆ ਤੇ ਬਹੁਤ ਹੀ ਹੈਲਦੀ ਲੱਡੂ ਬਣਨਗੇ ਜੀ। ਤੇ ਮੇਰੀਆਂ ਵੀਡੀਓਜ਼ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ ਜੀ। ਚਲੋ ਜੀ, ਪਿੰਨੀਆਂ ਬਣਾਉਣ ਦੀ ਰੈਸਪੀ ਕਰਦੇ ਹਾਂ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਆਂਗਣਵਾੜੀ ਚੋਂ ਮਿਲਣ ਵਾਲੀ ਜਿਹੜੀ ਪੰਜੀਰੀ ਆ, ਉਹਦੇ ਲੱਡੂ ਬਣਾਵਾਂਗੇ। ਇਹ ਪੰਜੀਰੀ ਬਹੁਤ ਹੀ ਹੈਲਦੀ ਹੁੰਦੀ ਹੈ ਜੀ। ਇਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਪਾਈਆਂ ਹੁੰਦੀਆਂ ਨੇ ਤੇ ਜਦੋਂ ਵੀ ਤੁਸੀਂ ਬਣਾਉਣਾ ਏ, ਉਦੋਂ ਇਹਦੀ ਜਿਹੜੀ ਐਕਸਪਾਇਰੀ ਡੇਟ ਵਗੈਰਾ ਏ, ਉਹ ਤੁਸੀਂ ਚੈੱਕ ਕਰ ਲੈਣੀ ਹੈ ਜੀ। ਚਲੋ ਜੀ, ਆਪਾਂ ਹੁਣ ਬਣਾਉਂਦੇ ਹਾਂ। ਪੰਜੀਰੀ ਬਣਾਉਣ ਦੇ ਲਈ ਮੈਂ ਇੱਕ ਕੌਲੀ ਘਿਓ ਦੀ ਲਈ ਹੈ ਜੀ, ਇੱਕ ਕੌਲੀ ਸ਼ੱਕਰ ਲਈ ਆ ਤੇ ਦੋ ਕੌਲੀਆਂ ਲਈਆਂ ਨੇ ਮੈਂ ਪੰਜੀਰੀ ਦੀਆਂ। ਇੱਧਰ ਆਪਾਂ ਨੇ ਕੜਾਹੀ ਰੱਖ ਲਈ ਹੈ ਜੀ। ਇਹਦੇ ਵਿੱਚ ਆਪਾਂ ਘਿਓ ਪਾ ਕੇ ਘਿਓ ਨੂੰ ਪਿਘਲਣ ਦੇਵਾਂਗੇ। ਘੀ ਆਪਣਾ ਮੈਲਟ ਹੋ ਗਿਆ ਹੈ ਜੀ। ਹੁਣ ਇਹਦੇ ਵਿੱਚ ਆਪਾਂ ਪੰਜੀਰੀ ਪਾ ਦਾਂਗੇ। ਆਪਾਂ ਥੋੜੀ ਥੋੜੀ ਕਰਕੇ ਇਹਦੇ ਵਿੱਚ ਪੰਜੀਰੀ ਪਾ ਦਾਂਗੇ। ਇਹ ਪੰਜੀਰੀ ਉੱਦਾਂ ਥੋੜੀ ਸੁੱਕ ਬਰੂੜੀ ਜਿਹੀ ਹੁੰਦੀ ਹੈ, ਗਲੇ ਨੂੰ ਲੱਗਣ ਲੱਗ ਜਾਂਦੀ ਆ। ਇਸ ਤਰੀਕੇ ਦੇ ਨਾਲ ਆਪਾਂ ਜਿਹੜੀ ਪਿੰਨੀਆਂ ਬਣਾ ਕੇ ਤਿਆਰ ਕਰ ਲਾਂਗੇ, ਇਹ ਸੌਖੇ ਜਿਹੇ ਤਰੀਕੇ ਨਾਲ ਬਣ ਜਾਣਗੀਆਂ ਅਤੇ ਨਾਲੇ ਖਾਣ ਵਿੱਚ ਵੀ ਵਧੀਆ ਲੱਗਣਗੀਆਂ, ਗਲੇ ਨੂੰ ਵਗੈਰਾ ਨੂੰ ਨਹੀਂ ਚਿਪਕੂਗੀਆਂ। ਪੰਜੀਰੀ ਨੂੰ ਆਪਾਂ ਭੁੰਨ ਲਵਾਂਗੇ। ਇਹਨੂੰ ਬਹੁਤ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਹ ਪਹਿਲਾਂ ਹੀ ਥੋੜ੍ਹੀ ਜਿਹੀ ਭੁੰਨੀ ਹੋਈ ਹੁੰਦੀ ਆ। ਆਪਾਂ ਨੇ ਤਾਂ ਜਸਟ ਇਹਨੂੰ ਘੀ ਵਿੱਚ ਹੀ ਉਹ ਕਰਨਾ ਹੈ। ਤੇ ਮਿੱਠਾ ਵੀ ਆਪਾਂ ਨੇ ਇਹਦੇ ਵਿੱਚ ਜਿਹੜਾ ਹੈ ਕੌਲੀ ਪੰਜੀਰੀ ਨਾਲੋਂ ਅੱਧਾ ਲਿਆ ਹੈ, ਕਿਉਂਕਿ ਮਿੱਠਾ ਇਹਦੇ ਵਿੱਚ ਪਹਿਲਾਂ ਹੀ ਹੁੰਦਾ ਹੈ। ਇਸ ਪੰਜੀਰੀ ਨੂੰ ready to eat panjiri ਕਹਿੰਦੇ ਆ ਜੀ। ਗੈਸ ਦਾ ਜਿਹੜਾ ਸੇਕ ਹੈ, ਉਹ ਮੈਂ ਘੱਟ ਰੱਖਿਆ ਹੋਇਆ ਹੈ ਜੀ, ਤਾਂ ਜੋ ਜਿਹੜੀ ਆਪਣੀ ਪੰਜੀਰੀ ਆ ਉਹ ਜਲ ਨਾ ਜਾਵੇ। ਆਪਾਂ ਨੇ ਘੱਟ ਸੇਕ ਦੇ ਉੱਤੇ ਉਹਨੂੰ ਦਸ ਬਾਰਾਂ ਮਿੰਟ ਭੁੰਨ ਲੈਣਾ ਹੈ, ਕਿਉਂਕਿ ਆਪਾਂ ਨੇ ਜਮਾਂ ਹੀ ਬਿਲਕੁਲ ਘੱਟ ਸੇਕ ਕੀਤਾ ਹੋਇਆ ਹੈ। ਇਸ ਕਰਕੇ ਸੇਕ ਜਿਹੜਾ ਆਪਾਂ ਵੱਧ ਨਹੀਂ ਕਰਨਾ। ਪੂਰੇ ਬਾਰਾਂ ਮਿੰਟ ਹੋ ਗਏ ਹੈ ਜੀ। ਗੈਸ ਕਰ ਦਿੱਤੀ ਆਪਾਂ ਨੇ ਬੰਦ। ਆਪਾਂ ਇਹਨੂੰ ਕੜਾਹੀ ਵਿੱਚ ਪਿਆ ਰਹਿਣ ਦੇਵਾਂਗੇ, ਹਲਕਾ ਜਿਹਾ ਠੰਡਾ ਕਰਾਂਗੇ। ਐਵੇਂ ਹੀ ਆਪਾਂ ਇਹਨੂੰ ਚਲਾਉਂਦੇ ਵੀ ਰਹਿਣਾ ਹੈ, ਪੰਜੀਰੀ ਆਪਣੀ ਨੀਚੇ ਨਾ ਲੱਗ ਜਾਵੇ। ਗੈਸ ਆਪਣਾ ਬੰਦ ਹੈ ਜੀ।
ਇਹ ਦੇਖੋ ਜੀ, ਆਪਾਂ ਨੇ ਇਸ ਤਰੀਕੇ ਨਾਲ ਇਹਨੂੰ ਹਿਲਾ ਹਿਲਾ ਕੇ ਠੰਡਾ ਕਰ ਲੈਣਾ ਹੈ। ਇਹਦੇ ਵਿੱਚ ਆਪਾਂ ਨੇ ਮਿੱਠਾ ਜਿਹੜਾ ਹੈ ਗਰਮ ਗਰਮ ਵਿੱਚ ਨਹੀਂ ਪਾਉਣਾ। ਜਦੋਂ ਇਹ ਹਲਕਾ ਠੰਡਾ ਹੋ ਗਿਆ, ਮਤਲਬ ਇਹਨੂੰ ਹੱਥ ਲੱਗਣ ਲੱਗ ਗਿਆ, ਉਦੋਂ ਆਪਾਂ ਇਹਦੇ ਵਿੱਚ ਸ਼ੱਕਰ ਪਾਵਾਂਗੇ। ਸ਼ੱਕਰ ਦੀ ਜਗ੍ਹਾ ਤੁਸੀਂ ਇਹਦੇ ਵਿੱਚ ਬੂਰਾ ਖੰਡ, ਦੇਸੀ ਖੰਡ ਉਹ ਵੀ ਪਾ ਸਕਦੇ ਹੋ। ਤੁਸੀਂ ਇਹਦੇ ਵਿੱਚ ਬੂਰਾ ਖੰਡ ਤੇ ਦੇਸੀ ਖੰਡ ਜੋ ਤੁਹਾਡਾ ਦਿਲ ਕਰੇ ਪਾ ਸਕਦੇ ਆ, ਪਰ ਆਪਾਂ ਇਹਦੇ ਵਿੱਚ ਸ਼ੱਕਰ ਹੀ ਪਾਣੀ ਹੈ ਜੀ। ਪੰਜੀਰੀ ਆਪਣੀ ਹਲਕੀ ਠੰਡੀ ਹੋ ਗਈ ਆ, ਹੁਣ ਇਹਦੇ ਵਿੱਚ ਆਪਾਂ ਸ਼ੱਕਰ ਪਾ ਦਾਂਗੇ। ਤੁਸੀਂ ਇਹਦੇ ਵਿੱਚ ਜਿੰਨੀ ਪੰਜੀਰੀ ਹੈ ਓਨੀ ਉਨਾ ਮਿੱਠਾ ਵੀ ਪਾ ਸਕਦੇ ਹੋ, ਪਰ ਮਿੱਠਾ ਇਹਦੇ ਵਿੱਚ ਪਹਿਲਾਂ ਹੁੰਦਾ, ਇਸ ਕਰਕੇ ਆਪਾਂ ਨੇ ਘੱਟ ਲਿਆ ਏ। ਹੁਣ ਆਪਾਂ ਕਰ ਦੇਵਾਂਗੇ ਜੀ ਮਿਕਸ। ਸ਼ੱਕਰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਈ ਹੈ। ਹੁਣ ਆਪਾਂ ਇਹਦੇ ਲੱਡੂ ਵੱਟਾਂਗੇ ਜੀ। ਇਸ ਤਰੀਕੇ ਦੇ ਨਾਲ ਆਪਾਂ ਨੇ ਇਹਦੇ ਲੱਡੂ ਜਿਹੜੇ ਵੱਟ ਲੈਣੇ ਆ ਜੀ। ਇਹ ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਦੇ ਨਾਲ ਆਪਾਂ ਨੇ ਜਿਹੜੇ ਸਾਰੇ ਲੱਡੂ ਆ ਵੱਟ ਕੇ ਤਿਆਰ ਕਰ ਲੈਣੇ ਆ ਜੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਪਿੰਨੀਆਂ ਜਿਹੜੀਆਂ ਜ਼ਰੂਰ ਬਣਾਇਓ। ਇਹ ਪੰਜੀਰੀ ਨੂੰ ਸਿੱਟਿਆ ਨਾ ਕਰੋ। ਕਈ ਕਈ ਵਾਰ ਕੀ ਹੁੰਦਾ, ਨਹੀਂ ਚੰਗੀ ਲੱਗਦੀ, ਆਪਾਂ ਇਹਨੂੰ ਮੱਝਾਂ ਮੁੱਝਾਂ ਨੂੰ ਪਾ ਦਿੰਦੇ ਆ। ਇਸ ਤਰੀਕੇ ਦੇ ਨਾਲ ਬਣਾ ਲਿਆ ਕਰੋ। ਇਹ ਤਾਂ ਬਹੁਤ ਹੈਲਦੀ ਪੰਜੀਰੀ ਹੈ ਜੀ। ਇਹਦੇ ਲੱਡੂ ਵੀ ਬਹੁਤ ਹੈਲਦੀ ਬਣੇ ਆ। ਇਸ ਤਰੀਕੇ ਦੇ ਨਾਲ ਮੈਂ ਸਾਰੇ ਲੱਡੂ ਜਿਹੜੇ ਇਹਦੇ ਵੱਟ ਲੈਣੇ ਆ ਜੀ। ਤੁਸੀਂ ਇਹਦੇ ਵਿੱਚ ਡਰਾਈ ਫਰੂਟ ਵਗੈਰਾ ਵੀ ਪਾ ਸਕਦੇ ਹੋ ਜੀ, ਇਹ ਤੁਹਾਡੀ ਆਪਣੀ ਗੁੰਜਾਇਸ਼ ਆ। ਅਗਰ ਤੁਸੀਂ ਪੰਜੀਰੀ ਨੂੰ ਭੁੰਨਣ ਲੱਗੇ ਘਿਓ ਦੀ ਵਰਤੋਂ ਜਿਹੜੀ ਘੱਟ ਕੀਤੀ ਹੈ, ਤਾਂ ਪਿੰਨੀਆਂ ਨੂੰ ਵੱਟਣ ਲੱਗੇ ਤੁਹਾਨੂੰ ਮੁਸ਼ਕਲ ਆਊਗੀ। ਇਹ ਜਿਹੜਾ ਮਿਸ਼ਰਣ ਹੈ, ਇਹ ਖੁਸ਼ਕ ਜਿਹਾ ਬਣੇਗਾ। ਤੁਸੀਂ ਇਹਦੇ ਵਿੱਚ ਫਿਰ ਅੱਧਾ ਕੁ ਗਲਾਸ ਗਰਮ ਗਰਮ ਦੁੱਧ ਦਾ ਪਾ ਸਕਦੇ ਹੋ, ਪਰ ਆਪਾਂ ਨੇ ਘਿਓ ਜਿਹੜਾ ਸਹੀ ਮਾਤਰਾ ਵਿੱਚ ਪਾਇਆ ਸੀ, ਇਸ ਕਰਕੇ ਸਾਡੀਆਂ ਪਿੰਨੀਆਂ ਜਿਹੜੀਆਂ ਸੌਖੀਆਂ ਵੱਟ ਹੋ ਰਹੀਆਂ ਨੇ। ਇਹ ਤੁਸੀਂ ਦੇਖ ਸਕਦੇ ਹੋ ਜੀ, ready to eat ਪਿੰਨੀਆਂ ਬਣ ਕੇ ਬਿਲਕੁਲ ਤਿਆਰ ਨੇ। ਬਹੁਤ ਵਧੀਆ ਤੇ ਬਹੁਤ ਸਵਾਦ ਬਣੀਆਂ ਨੇ। ਬੱਚਿਆਂ ਨਾਲ ਤਾਂ ਬੱਚਿਆਂ ਨੇ ਤਾਂ ਬਣਾਉਂਦੇ ਬਣਾਉਂਦੇ ਹੀ ਖਾ ਲਈਆਂ ਵਿੱਚੋਂ, ਬਹੁਤ ਸਵਾਦ ਬਣੀਆਂ ਨੇ ਜੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।